punjab ਨੂੰ ਬੜੇ ਮਾਣ ਦੇ ਨਾਲ 69ਵੀਂ ਜਿਹੜੀ ਨੈਸ਼ਨਲ ਸਕੂਲ ਗੇਮਸ ਹੈ, ਉਸ ਦੇ ਵਿੱਚ ਤਿੰਨ ਖੇਡਾਂ ਨੂੰ ਹੋਸਟ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ judo under 14 boys and girl, taekwondo under 14 boys and girls ਤੇ gatka under 19 boys and girls। ਤੇ ਸਾਡੇ ਸਾਰੇ ਅਧਿਕਾਰੀ, ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਕਿ ਲਗਭਗ 950 ਤੋਂ ਵੱਧ ਬੱਚੇ ਤੇ 350 ਤੋਂ ਵੱਧ coaches all over Punjab, right from Jammu Kashmir, Ladakh ਤੋਂ ਲੈ ਕੇ ਆਂਧਰਾ ਤੱਕ ਬੱਚੇ ਆਏ ਹੈ।
ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ punjab ਨੂੰ ਰੰਗਲਾ punjab ਬਣਾਉਣ ਦਾ, ਰੰਗਲਾ punjab ਤਾਂ ਹੀ ਬਣ ਸਕਦਾ ਜੇ ਸਾਡੇ ਬੱਚੇ ਵੱਧ ਤੋਂ ਵੱਧ ਖੇਡਾਂ ਨਾਲ ਜੁੜਨਗੇ ਤੇ ਹੈਲਥ is wealth, ਸਿਹਤ ਤਾਂ ਹੀ ਠੀਕ ਠਾਕ ਰਹਿ ਸਕਦੀ ਹੈ ਜੇ ਸਾਡੇ ਬੱਚੇ ਖੇਡਦੇ ਰਹਿਣਗੇ। ਤੇ ਉਹਦੇ ਵਾਸਤੇ ਖੇਡਾਂ ਵਤਨ punjab ਦੀਆਂ ਦੀ ਸ਼ੁਰੂਆਤ ਕੀਤੀ। ਉਸ ਤੋਂ ਬਾਅਦ punjab ਦੇ ਵਿੱਚ ਹਰ ਬੱਚਾ, ਹਰ ਨੌਜਵਾਨ ਖੇਡਾਂ ਨਾਲ ਜੁੜਿਆ ਵਾ ਤੇ ਉਹਦੇ ਵਾਸਤੇ ਧੰਨਵਾਦ ਵੀ ਇੱਕ ਸਰਕਾਰ ਦਾ ਵੀ ਕਰਦੇ ਹਾਂ ਤੇ ਔਰ ਵਧਾਈ ਵੀ ਦਿੰਦਾ ਸਾਰੇ ਨੌਜਵਾਨਾਂ ਨੂੰ। ਮੈਂ ਉਹ ਬੱਚੇ ਜਿਹੜੇ ਅੱਜ ਖੇਡ ਰਹੇ ਨੇ, ਖੇਡਣ ਆਏ ਨੇ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਵਾਸਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ, ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਜਿੱਥੇ ਉਹ ਖੇਡ ਕੇ ਆਪਣੀ ਸਿਹਤ ਦਾ ਖਿਆਲ ਰੱਖ ਸਕਣਗੇ, ਉੱਥੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰ ਸਕਣਗੇ, ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣਗੇ। ਔਰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ, ਬੱਚਿਆਂ ਨੂੰ ਅਪੀਲ ਕਰਦਾ, ਆਓ ਆਪਾਂ, ਕਿਉਂਕਿ ਹੈਲਥ is wealth, ਸਭ ਤੋਂ ਪਹਿਲਾਂ ਕਿ ਸਿਹਤ ਜ਼ਰੂਰੀ ਹੈ ਤੇ ਆਪਾਂ ਆਪਣੇ punjab ਨੂੰ ਰੰਗਲਾ punjab ਬਣਾਉਣਾ। ਰੰਗਲਾ punjab ਤਾਂ ਹੀ ਬਣ ਸਕਦਾ ਜੇ ਆਪਾਂ ਆਪਣੀ ਸਿਹਤ ਠੀਕ ਰੱਖਾਂਗੇ ਤੇ ਵੱਧ ਤੋਂ ਵੱਧ ਖੇਡਾਂ ਨਾਲ ਜੁੜਾਂਗੇ।
punjab ਨੂੰ ਬੜੇ ਮਾਣ ਦੇ ਨਾਲ 69ਵੀਂ ਜਿਹੜੀ ਨੈਸ਼ਨਲ ਸਕੂਲ ਗੇਮਸ ਹੈ, ਉਸ ਦੇ ਵਿੱਚ ਤਿੰਨ ਖੇਡਾਂ ਨੂੰ ਹੋਸਟ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ judo under 14 boys and girl, taekwondo under 14 boys and girls ਤੇ gatka under 19 boys and girls। ਤੇ ਸਾਡੇ ਸਾਰੇ ਅਧਿਕਾਰੀ, ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਕਿ ਲਗਭਗ 950 ਤੋਂ ਵੱਧ ਬੱਚੇ ਤੇ 350 ਤੋਂ ਵੱਧ coaches all over Punjab, right from Jammu Kashmir, Ladakh ਤੋਂ ਲੈ ਕੇ ਆਂਧਰਾ ਤੱਕ ਬੱਚੇ ਆਏ ਹੈ, ਨਾਰਥ ਈਸਟ ਤੋਂ ਬੱਚੇ ਆਏ ਹੈ। ਠੰਡ ਵੀ ਬਹੁਤ ਹੈ ਤੇ ਉਹਨਾਂ ਦੇ ਲਈ ਹਰ ਮੁਮਕਿਨ ਬੰਦੋਬਸਤ, ਜਿੱਦਾਂ ਦਾ ਉਹਨਾਂ ਦਾ ਖਾਣਾ ਹੈ, ਕੋਈ veg, non veg, plus transportation, plus ਠੰਡ ਤੋਂ ਬਚਣ ਲਈ ਹਰ ਤਰ੍ਹਾਂ ਦੇ ਜਿਹੜੇ ਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਉਹ ਸਹੂਲਤਾਂ ਮਿਲ ਸਕਣ। ਤੇ ਨਾਲ ਹੀ punjab ਦੇ ਵਿੱਚ ਜਿੱਥੇ ਐਜੂਕੇਸ਼ਨ ਦੇ ਉੱਤੇ ਕੰਮ ਹੋਇਆ, ਉੱਥੇ ਸਪੋਰਟਸ ਇਨਫਰਾਸਟ੍ਰਕਚਰ ਦੇ ਉੱਤੇ ਬਹੁਤ ਸ਼ਾਨਦਾਰ। ਅੱਜ ਪੂਰੇ punjab ਦੇ ਵਿੱਚ, ਰੂਰਲ punjab ਦੇ ਵਿੱਚ 3100 ਪਲੇਗਰਾਊਂਡ ਜਿਹੜੇ ਆ, ਦਿਨ ਰਾਤ ਉਹਨਾਂ ਦਾ ਕੰਮ ਜਿਹੜਾ ਨਿਰਮਾਣ ਜਾਰੀ ਹੈ। ਚਾਹੇ ਮੈਂ ਆਪਣੀ ਕਨਸਟੀਟੂਐਂਸੀ ਦੀ ਗੱਲ ਕਰਾਂ, ਕਿਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। 3100 ਪਲੇਗਰਾਊਂਡ ਦਾ ਭਾਵ ਇਹ ਹੈ ਕਿ ਹਰ ਚੌਥੇ ਪਿੰਡ 'ਚ ਹੁਣ ਖੇਡ ਸਟੇਡੀਅਮ ਹੋਊਗਾ। ਰਿਕਾਰਡ ਭਰਤੀਆਂ ਖੇਡ ਨਰਸਰੀਆਂ 'ਚ ਹੋਈਆਂ ਨੇ। Coaches on all the games, boxing, kabaddi, hockey, ਸਾਰੇ ਗੇਮਸ ਦੇ ਵਿੱਚ ਜਿਹੜੇ ਕੋਚਿਸ ਰੱਖੇ ਗਏ ਨੇ। ਪਲੇਅਰਸ ਦੀ, ਬੱਚਿਆਂ ਦੀ ਜਿਹੜੀ ਡਾਈਟ ਹੈ, ਉਹਦੇ ਵਿੱਚ ਵਾਧਾ ਕੀਤਾ ਗਿਆ। ਤੇ ਪਹਿਲੀ ਵਾਰੀ ਹੋਇਆ ਕਿ ਜਦੋਂ ਪਲੇਅਰ ਦੀ ਸਿਲੈਕਸ਼ਨ ਹੋ ਜਾਂਦੀ ਹੈ, ਬਾਕੀ ਸਟੇਟਸ ਕੀ ਕਰਦੀਆਂ ਕਿ ਆਫਟਰ ਦੇ ਬ੍ਰਿੰਗ ਮੈਡਲ, ਉਸ ਤੋਂ ਬਾਅਦ ਉਹਨਾਂ ਨੂੰ ਇਨਾਮ ਜਿਹੜਾ ਮਿਲਦਾ ਹੈ। ਇੱਥੇ ਕੀ ਹੈ, punjab ਨੇ ਪਾਲਿਸੀ ਬਣਾਈ ਹੈ, ਉਸ ਦੇ ਨਾਲ ਸਾਡੇ ਮੈਡਲਸ ਬਹੁਤ ਵੱਧ ਗਏ ਨੇ ਕਿ ਜਿੱਦਾਂ ਹੀ ਤੁਹਾਡੀ ਜਿਸ ਵੀ ਗੇਮ ਦੀ ਸਿਲੈਕਸ਼ਨ ਹੋਵੇ, may it be Asian, Commonwealth ਔਰ ਵਰਲਡ ਚੈਂਪੀਅਨਸ਼ਿਪ ਔਰ ਓਲੰਪਿਕਸ, ਤੁਹਾਨੂੰ ਉਹਦੇ ਵਿੱਚੋਂ ਜਿਹੜਾ ਹੈ ਐਡਵਾਂਸ ਪੈਸੇ ਪਹਿਲਾਂ ਦੇ ਦਿੱਤੇ ਜਾਣ, ਤਾਂ ਕਿ ਤੁਸੀਂ ਆਪਣੀ ਬੈਸਟ ਤੋਂ ਬੈਸਟ ਟ੍ਰੇਨਿੰਗ, ਆਪਣੀ ਬੈਸਟ ਤੋਂ ਬੈਸਟ ਇਕਵਿਪਮੈਂਟਸ, ਆਪਣੇ ਸਪੋਰਟਸ ਗੀਅਰ ਤੁਸੀਂ ਲੈ ਸਕੋ।
ਇਸ ਦੇ ਨਾਲ ਨਾਲ ਜਿਹੜਾ ਹੈ ਸਾਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਇੰਡੀਆ ਦੀ ਮੈਨਸ ਨੈਸ਼ਨਲ ਕ੍ਰਿਕਟ ਟੀਮ ਹੋਵੇ, ਕੈਪਟਨ is Punjabi, India the national woman team ਹੋਵੇ, ਕੈਪਟਨ is Punjabi, ਸਾਡੇ ਜਿਹੜੇ ਹੋਰ ਕੁੜੀਆਂ ਪੰਜਾਬ ਦੀ ਨੈਸ਼ਨਲ ਕ੍ਰਿਕਟ ਟੀਮ 'ਚ ਹੈ, ਹਾਕੀ ਦੀ ਜਿਹੜੀ ਮੈਜੋਰਿਟੀ ਆਫ ਟੀਮ ਹੈ ਉਹ ਪੰਜਾਬੀ ਹੈ। ਸਪੋਰਟਸ ਦੇ ਵਿੱਚ ਦੁਬਾਰਾ ਜਿਹੜਾ ਪੰਜਾਬ ਹੈ ਉਹ ਨਾਮ ਰੌਸ਼ਨ ਕਰ ਰਿਹਾ ਤੇ right from school level infrastructure ਸਾਡੀ, ਅਸੀਂ ਆਪਣੇ ਸਕੂਲ ਗੇਮਸ ਦੇ ਉੱਤੇ ਵੀ ਆਪਣੇ ਜਿਹੜਾ ਸਪੋਰਟਸ ਇਨਫਰਾਸਟ੍ਰਕਚਰ ਤੇ ਸਕੂਲਾਂ ਦੇ ਵਿੱਚ ਵੀ ਬਹੁਤ ਮਿਹਨਤ ਕਰ ਰਹੇ ਹਾਂ।
ਛੁੱਟੀਆਂ ਦਾ ਕੀ ਹੈ?
ਮੈਮ, ਦੇਖ ਰਹੇ ਹਾਂ।
ਸਰ, ਇੱਕ ਸਕੂਲ ਆਫ ਐਮੀਨੈਂਸ ਦੇ ਮਾਡਲ ਟਾਊਨ ਤੇ ਕਿਦਵਈ ਨਗਰ ਕਦ ਤੱਕ ਸ਼ੁਰੂ ਹੋ
ਮੈਮ, ਸ਼ੁਰੂ ਕਰ ਦਾਂਗੇ, ਪਹਿਲਾਂ ਜਿਹੜੇ ਆ ਵਾਲੇ ਕੰਪਲੀਟ ਹੋ ਉਹਦੇ ਵਿੱਚ ਤਾਂ ਥੋੜੀ ਲੈਂਡ ਦਾ ਇਸ਼ੂ ਸੀਗਾ ਕਿ ਉਹਦੀ ਜਿਹੜੀ ਜਗ੍ਹਾ ਉਸ ਨੂੰ ਕਰਕੇ
ਤਿਆਰ ਹੈ ਵੀ ਉਹ ਕਾਫੀ
ਬੈਂਸ ਸਾਹਿਬ, ਮੈਂ ਨਾ ਕੱਲ੍ਹ ਆਪ ਜੀ ਦੇ ਮੋਬਾਈਲ ਤੇ WhatsApp ਤੇ ਪਾਈ ਸੀਗੀ, ਇੱਕ ਇੱਥੋਂ ਦੇ ਬਾਥਰੂਮ ਦੀ ਹਾਲਤ ਨੇ ਕਿਤੇ ਜਿਹੜੀਆਂ ਕੁਰਸੀਆਂ ਨੇ ਖਸਤਾ ਹਾਲਤ ਹੋ ਚੁੱਕੀ ਹੈ।
ਜ਼ਰੂਰ ਸਪੋਰਟਸ ਡਿਪਾਰਟਮੈਂਟ ਵਾਲੇ ਮੈਂ ਕਹਿ ਦਿੰਦਾ।
69ਵੀਂ ਨੈਸ਼ਨਲ ਸਕੂਲ ਖੇਡਾਂ ਦਾ ਜਿਹੜਾ ਆਗਾਜ਼ ਅੱਜ ਲੁਧਿਆਣਾ ਦੇ ਵਿੱਚ ਹੋਇਆ, ਖਾਸ ਤੌਰ ਤੇ ਪਹੁੰਚੇ ਨੇ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ ਸਾਡੇ ਨਾਲ ਨੇ, ਪੂਰਬੀ ਤੋਂ ਵਿਧਾਇਕ ਦਲਜੀਤ ਸਿੰਘ ਭੋਲਾ। ਗਲੇ ਸਾਹਿਬ, ਖੇਡਾਂ ਕਰਾਈਆਂ ਜਾ ਰਹੀਆਂ ਅੱਜ ਨੈਸ਼ਨਲ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਕਰਦਾ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਦਾ, ਜਿਹੜੇ ਬਹੁਤ ਐਕਟਿਵ, ਜਿਹੜੇ ਹਰ ਪਾਸੇ ਪੜ੍ਹਾਈ ਨੂੰ ਲੈ ਕੇ, ਖੇਡਾਂ ਨੂੰ ਲੈ ਕੇ ਲੱਗੇ ਹੋਏ ਨੇ। ਅੱਜ 69ਵੀਂ ਨੈਸ਼ਨਲ ਜਿਹੜੀ ਸਕੂਲ ਖੇਡ 2026, 25-26 ਦੀ ਅੱਜ ਉਦਘਾਟਨ ਹੋਇਆ, ਸ਼ੁਰੂਆਤ ਹੋਈ ਹੈ ਤੇ ਉਹਦੇ ਵਾਸਤੇ ਤੁਸੀਂ ਦੇਖੋ ਠਾਠਾਂ ਮਾਰਦਾ ਇਕੱਠ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਸਾਡੇ ਬੱਚੇ ਵੱਧ ਤੋਂ ਵੱਧ ਖੇਡਾਂ ਨਾਲ ਜੁੜਨਗੇ ਤੇ ਹੈਲਥ is wealth, ਸਿਹਤ ਤਾਂ ਹੀ ਠੀਕ ਠਾਕ ਰਹਿ ਸਕਦੀ ਹੈ ਜੇ ਸਾਡੇ ਬੱਚੇ ਖੇਡਦੇ ਰਹਿਣਗੇ। ਤੇ ਉਹਦੇ ਵਾਸਤੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਰ ਬੱਚਾ, ਹਰ ਨੌਜਵਾਨ ਖੇਡਾਂ ਨਾਲ ਜੁੜਿਆ ਵਾ ਤੇ ਉਹਦੇ ਵਾਸਤੇ ਧੰਨਵਾਦ ਵੀ ਇੱਕ ਸਰਕਾਰ ਦਾ ਵੀ ਕਰਦੇ ਹਾਂ ਤੇ ਔਰ ਵਧਾਈ ਵੀ ਦਿੰਦਾ ਸਾਰੇ ਨੌਜਵਾਨਾਂ ਨੂੰ ਜਿਹੜੇ ਵੀ। ਔਰ ਸਕੂਲ ਦੇ ਵਿੱਚ ਵੀ ਜੇ ਗੱਲ ਕਰਦੇ ਹਾਂ, ਸਕੂਲਾਂ ਦੇ ਵਿੱਚ ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਆਈ ਹੈ ਤੇ ਉਹਦੇ ਵਿੱਚ ਮਤਲਬ ਕਿ ਕਹਿ ਸਕਦੇ ਆ ਵੀ ਨੁਹਾਰ ਬਦਲੀ ਗਈ। ਤੇ ਅੱਜ ਜੋ ਪਿਛਲੇ ਸਮੇਂ ਤੋਂ ਸਕੂਲਾਂ ਦਾ ਬੁਰਾ ਹਾਲ ਸੀ, ਨਾ ਮਤਲਬ ਕਿ ਕਲਾਸਰੂਮ ਸਹੀ ਸੀ, ਨਾ ਮਤਲਬ ਕਿ ਫਰਨੀਚਰ ਸਹੀ ਸੀ, ਨਾ ਕੋਈ ਪੱਖਾ ਸੀ, ਨਾ ਕੋਈ ਬੈਠਣ ਨੂੰ ਬੈਂਚ ਸੀਗੇ ਤੇ ਅੱਜ ਵਾਸ਼ਰੂਮ ਤੱਕ ਨਹੀਂ ਸੀਗੇ, ਚਾਰ ਦੀਵਾਰੀ ਤੱਕ ਨਹੀਂ ਸੀ। ਉਹ ਵੀ ਹਰਜੋਤ ਸਿੰਘ ਬੈਂਸ ਸਾਡੇ ਮੰਤਰੀ ਸਾਹਿਬ ਨੇ, ਜਿਹੜੇ ਸਿੱਖਿਆ ਮੰਤਰੀ, ਉਹਨਾਂ ਨੇ ਬਹੁਤ ਸੁਧਾਰ ਕੀਤਾ ਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖੇਡਾਂ ਦੇ ਵਿੱਚ ਨਾ ਵੱਧ ਤੋਂ ਵੱਧ ਜੋੜ ਕੇ ਪੰਜਾਬੀਆਂ ਨੂੰ ਤੇ ਇਸ ਪਾਸੇ ਲਾਵਾਂਗੇ ਤਾਂ ਕਿ ਰੰਗਲਾ ਪੰਜਾਬ ਬਣ ਸਕੇ।
ਖੇਡਾਂ ਪਹਿਲਾਂ ਵੀ ਹੁੰਦੀਆਂ ਨੇ, ਖੇਡਾਂ ਹੁਣ ਵੀ ਹੋ ਰਹੀਆਂ ਨੇ। ਲੱਗਦਾ ਵੀ ਜਿਹੜੇ ਹੁਣ ਖੇਡਾਂ ਕਰਾਈਆਂ ਜਾ ਰਹੀਆਂ, ਹੁਣ ਐਤਕੀ ਗੱਤਕਾ ਅੰਡਰ 19 ਵੀ ਕਰਾਇਆ ਜਾ ਰਿਹਾ ਲੜਕੀ ਲੜਕਿਆਂ ਦਾ, ਲੱਗਦਾ ਵੀ ਪੰਜਾਬ ਦੇ ਜਿਹੜੀ ਗੱਤਕਾ ਦਾ ਉਹਨੂੰ ਪ੍ਰਫੁੱਲਤ ਦਿੱਤਾ ਜਾਊਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ?
ਬਿਲਕੁਲ, ਇਸ ਚੀਜ਼ਾਂ ਨੂੰ ਸਾਡੀ ਇਹ ਵਿਰਾਸਤੀ ਖੇਡ ਹੈ।
ਗੱਤਕਾ ਜਿਹੜੀ ਜੇ ਕਬੱਡੀ ਹੋ ਗਈ, ਹਾਕੀ ਹੋ ਗਈ, ਇਹ ਪੰਜਾਬ ਦੀ ਵਿਰਾਸਤੀ ਖੇਡ ਹੈ ਤੇ ਇਹਦੇ ਵਾਸਤੇ ਮਤਲਬ ਕਿ ਸਰਕਾਰ ਜਿਹੜੀ ਵਿਰਾਸਤੀ ਖੇਡਾਂ ਵਾਸਤੇ ਖਾਸ ਕਰਕੇ ਐਫਰਟ ਕਰਨ ਲੱਗੀ ਹੋਈ ਆ। ਬਿਲਕੁਲ ਇਹਦੇ ਵਾਸਤੇ ਵੱਧ ਤੋਂ ਵੱਧ ਐਫਰਟ ਹੋਣਗੇ ਤਾਂ ਕਿ ਹੋਰ ਵੱਧ ਤੋਂ ਵੱਧ ਦੇ ਮਤਲਬ ਕਿ ਸਾਡੀਆਂ ਸਟੇਟਾਂ ਵੀ ਖੇਡ ਸਕਣ ਤੇ ਸਾਡਾ ਗੱਤਕਾ ਪੂਰੇ ਮਤਲਬ ਕਿ ਦੁਨੀਆ ਦੇ ਵਿੱਚ ਮਸ਼ਹੂਰ ਹੋ ਸਕੇ।
ਜਿਹੜੇ ਲੋਕ ਜਵਾਕ, ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਮੋਬਾਈਲਾਂ ਨੂੰ ਲੱਗੇ ਜੁੜੇ ਰਹਿੰਦੇ ਨੇ, ਖੇਡ ਵੱਲ ਘੱਟ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਛੋਟੇ ਛੋਟੇ ਬੱਚੇ ਨੇ, ਇਹਨਾਂ ਬੱਚੇ ਠੰਡ ਦੇ ਵਿੱਚ ਨਹੀਂ ਆ, ਖੇਡਾਂ ਖੇਡਣ ਆਏ ਨੇ ਪੂਰੇ ਹਿੰਦੁਸਤਾਨ ਦੇ ਵਿੱਚੋਂ।
ਮੈਂ ਉਹ ਬੱਚੇ ਜਿਹੜੇ ਅੱਜ ਖੇਡ ਰਹੇ ਨੇ, ਖੇਡਣ ਆਏ ਨੇ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਵਾਸਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ, ਪ੍ਰਮਾਤਮਾ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਜਿੱਥੇ ਉਹ ਖੇਡ ਕੇ ਆਪਣੀ ਸਿਹਤ ਦਾ ਖਿਆਲ ਰੱਖ ਸਕਣਗੇ, ਉੱਥੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰ ਸਕਣਗੇ, ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਸਕਾਂਗੇ। ਔਰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ, ਬੱਚਿਆਂ ਨੂੰ ਅਪੀਲ ਕਰਦਾ, ਆਓ ਆਪਾਂ, ਕਿਉਂਕਿ ਹੈਲਥ is wealth, ਸਭ ਤੋਂ ਪਹਿਲਾਂ ਕਿ ਸਿਹਤ ਜ਼ਰੂਰੀ ਹੈ ਤੇ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਆਪਾਂ ਆਪਣੀ ਸਿਹਤ ਠੀਕ ਰੱਖਾਂਗੇ ਤੇ ਵੱਧ ਤੋਂ ਵੱਧ ਖੇਡਾਂ ਨਾਲ ਜੁੜਾਂਗੇ। ਤੇ ਮੈਂ ਅਪੀਲ ਕਰਦਾ, ਆਓ ਵੱਧ ਤੋਂ ਵੱਧ ਖੇਡਾਂ ਨਾਲ ਜੁੜੀਏ ਤੇ ਜਿਹੜੀ ਆ ਮੋਬਾਈਲ ਦੀਆਂ ਬਿਮਾਰੀਆਂ ਨੇ, ਜਿਹੜੀ ਸਾਡੇ ਬਿਮਾਰੀਆਂ ਲਾ ਰਹੀਆਂ, ਸਾਡਾ ਮਤਲਬ ਕਿ ਕਹਿ ਸਕਦੇ ਆ ਰਿਸ਼ਤੇ ਖਤਮ ਕਰ ਰਹੀਆਂ ਨੇ ਤੇ ਅੱਜ ਮਤਲਬ ਕਿ ਸਾਨੂੰ ਸਿਹਤ ਖਰਾਬ ਕਰ ਰਹੀਆਂ ਨੇ, ਉਹਨੂੰ ਛੱਡ ਕੇ ਆਪਾਂ ਵੱਧ ਤੋਂ ਵੱਧ ਖੇਡਾਂ ਨਾਲ ਜੁੜੀਏ ਤਾਂ ਕਿ ਆਪਣੀ ਸਿਹਤ ਦਾ ਵੀ ਖਿਆਲ ਰੱਖੀਏ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਯੋਗਦਾਨ ਵੀ ਪਾ ਸਕੀਏ।